ਹਲਕਾ ਡੇਰਾ ਬੱਸੀ ਦੇ ਸਾਰੇ ਹੀ ਸਾਰੇ ਹੀ ਸਤਿਕਾਰਯੋਗ ਆਗੂ ਔਰ ਵਰਕਰ ਸਾਹਿਬਾਨ, ਸਾਡੀਆਂ ਮਾਨਯੋਗ ਸਤਿਕਾਰਯੋਗ ਮਾਵਾਂ ਭੈਣਾਂ, ਸਟੇਜ ਤੇ ਸੁਸ਼ੋਭਿਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ, ਪ੍ਰੋਫੈਸਰ ਚੰਦੂ ਮਾਜਰਾ ਜੀ, ਮਾਨਯੋਗ ਰਖੜਾ ਸਾਹਿਬ, ਸਰਦਾਰ ਨਿਰਮਲ ਸਿੰਘ ਜੀ ਜੌੜਾ ਸਾਹਿਬ, ਮੈਂਬਰ ਐਸਜੀਪੀਸੀ, ਸਮੂਹ ਗੁਰੂ ਰੂਪ ਸਾਧ ਸੰਗਤ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਅੱਜ ਕੋਈ ਇਹ ਨਹੀਂ ਆਪਾਂ ਜਿਵੇਂ ਆਪ ਰਵਾਇਤੀ ਰੈਲੀਆਂ 'ਚ ਜਾ ਕੇ ਇਕੱਠ ਦਿਖਾਉਣ ਲਈ ਜਾਂ ਭਾਸ਼ਣ ਦੇਣ ਲਈ ਜਾਂ ਭਾਸ਼ਣ ਸੁਣਨ ਲਈ ਜਾਂਦੇ ਆ। ਅੱਜ ਅਸੀਂ ਬੜੇ ਗੰਭੀਰ ਮਾਹੌਲ ਵਿੱਚ ਪੰਥ ਦੀਆਂ ਜੋ ਮੁਸ਼ਕਲਾਂ ਨੇ, ਪੰਥਕ ਦਰਦ ਹੈ, ਉਹਨੂੰ ਸਮਝਣ ਲਈ, ਉਹਦੀਆਂ ਮੁਸ਼ਕਲਾਂ ਦੇ ਹੱਕ ਲਈ ਲੜਨ ਲਈ, ਪਹਿਰਾ ਦੇਣ ਲਈ, ਵਿਚਾਰ ਚਰਚਾ ਕਰਨ ਲਈ ਹਾਜ਼ਰ ਹੋਏ ਆ। ਅੱਜ ਸਾਡੇ ਹਾਲਾਤ ਕੀ ਨੇ? ਜਿਹੜੀਆਂ ਕੌਮਾਂ ਦੀ ਲੀਡਰਸ਼ਿਪ ਕੁਰਬਾਨੀ, ਤਿਆਗ ਅਤੇ ਸੇਵਾ ਤੋਂ ਰਹਿਤ ਹੋ ਜਾਂਦੀ ਹੈ, ਜਿਨ੍ਹਾਂ ਵਿੱਚ ਇਹਨਾਂ ਦਾ ਜਜ਼ਬਾ ਤਿਆਗ ਔਰ ਕੁਰਬਾਨੀ ਦਾ ਦੇਖਣ ਨੂੰ ਨਹੀਂ ਮਿਲਦਾ, ਉਹ ਲੀਡਰਸ਼ਿਪ ਦੇਸ਼, ਕੌਮ ਅਤੇ ਸਮਾਜ ਦੀ ਅਗਵਾਈ ਕਰਨ ਦੇ ਕਾਬਿਲ ਨਹੀਂ ਰਹਿੰਦੀ। ਅੱਜ ਪੰਥ ਔਰ ਪੰਜਾਬ 'ਚ ਹੋ ਰਿਹਾ, ਅਕਾਲੀ ਦਲ 'ਚ ਹੋ ਰਿਹਾ ਕਿ ਸਾਡੀ ਲੀਡਰਸ਼ਿਪ ਸਿਰਫ ਆਪਦੇ ਨਿੱਜੀ ਸਵਾਰਥਾਂ ਲਈ ਔਰ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਲੜ ਰਹੀ ਹੈ, ਤੁਹਾਡੇ ਮਸਲਿਆਂ ਲਈ, ਪੰਥ ਔਰ ਪੰਜਾਬ ਲਈ ਲੜਦੀ ਨਹੀਂ ਦਿਸ ਰਹੀ ਸਾਨੂੰ। ਜੋ ਗੁਰੂ ਇਤਿਹਾਸ ਔਰ ਸਿੱਖ ਇਤਿਹਾਸ ਦਾ ਫਲਸਫਾ ਰਿਹਾ, ਗੁਰੂ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਆਪ ਸ਼ਹਾਦਤਾਂ ਦੇ ਕੇ ਸਾਨੂੰ ਰਹਿਨੁਮਾਈ ਦਿੱਤੀ ਹੈ। ਸਿੱਖ ਇਤਿਹਾਸ ਪੜ੍ਹੋ, ਸਿੱਖ ਇਤਿਹਾਸ ਦੀਆਂ ਸਾਰੀਆਂ ਜੰਗਾਂ ਯੁੱਧਾਂ ਵਿੱਚ ਸਾਡੇ ਜਰਨੈਲ, ਸਾਡੇ ਮਹਾਰਾਜੇ ਮੋਹਰੀ ਕਤਾਰ 'ਚ ਹੋ ਕੇ ਲੜਦੇ ਰਹੇ ਨੇ, ਤਾਂ ਕੌਮ ਪਿੱਛੇ ਖੜਦੀ ਸੀ। ਸ਼੍ਰੋਮਣੀ ਅਕਾਲੀ ਦਲ ਦਾ ਵੀ ਜਦੋਂ ਸਥਾਪਨਾ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਕੁਰਬਾਨੀ ਔਰ ਸੇਵਾ ਔਰ ਤਿਆਗ ਤੇ ਆਧਾਰਿਤ ਰਹੀ। ਉਹਨਾਂ ਦਾ ਕਿਤੇ ਨਿੱਜ ਔਰ ਪਰਿਵਾਰਵਾਦ ਨਜ਼ਰ ਨਹੀਂ ਸੀ ਆਉਂਦਾ। ਸੰਗਤ ਮਗਰ ਖੜੀ ਰਹੀ। ਔਰ ਅੱਜ ਜੋ ਹਾਲਾਤ ਬਣੇ ਨੇ ਕਿ ਅਸੀਂ ਸਿਰਫ ਆਪਦੇ ਨਿੱਜ ਲਈ ਲੜ ਰਹੇ ਹਾਂ। ਇਸ ਕਰਕੇ ਅੱਜ ਤੁਹਾਨੂੰ ਵੀਰੋ, ਸ੍ਰੀ ਅਕਾਲ ਤਖਤ ਸਾਹਿਬ ਤੋਂ ਆਪਾਂ ਨੂੰ ਇੱਕ ਆਵਾਜ਼ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਕਰਨ ਦਾ। ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਹਦਾਇਤ ਕੀਤੀ ਗਈ ਕਿ ਨਵੀਂ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨਿਤ, ਪੰਜਾਬ ਪ੍ਰਵਾਨਿਤ ਲੀਡਰਸ਼ਿਪ ਦਿੱਤੀ ਜਾਵੇ। ਇਸ ਕਰਕੇ ਸਾਡੀ ਡਿਊਟੀ ਅਸੀਂ ਪੂਰਨ ਰੂਪ ਵਿੱਚ ਸਮਰਪਿਤ ਭਾਵਨਾ ਨਾਲ ਨਿਭਾਵਾਂਗੇ, ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ। ਸਾਡਾ ਇਰਾਦਾ, ਸਾਡਾ ਮਿਸ਼ਨ ਕੋਈ ਕਿਸੇ ਵਿਸ਼ੇਸ਼ ਵਿਅਕਤੀਆਂ ਦੀ ਤਰਜਮਾਨੀ ਕਰਨਾ ਨਹੀਂ ਹੈ। ਸਾਡਾ ਮਨੋਰਥ ਕੌਮ ਨੂੰ ਇੱਕ ਐਸੀ ਲੀਡਰਸ਼ਿਪ ਦੇਣਾ ਜਿਹੜੀ ਕੁਰਬਾਨੀ, ਤਿਆਗ ਔਰ ਸੇਵਾ ਨੂੰ ਸਮਰਪਿਤ ਹੋਵੇ। ਔਰ ਅਸੀਂ ਤੁਹਾਨੂੰ ਸੰਗਤ ਦੀ ਹਾਜ਼ਰੀ ਇਸ ਗੱਲ ਦਾ ਵਚਨ ਦਿੰਦੇ ਹਾਂ ਕਿ ਜਿਹੜੀ ਲੀਡਰਸ਼ਿਪ ਇਸ ਭਰਤੀ ਪ੍ਰਕਿਰਿਆ ਚੋਂ ਨਿਕਲੇਗੀ, ਉਹ ਪੰਥ ਪ੍ਰਵਾਨਿਤ ਲੀਡਰਸ਼ਿਪ ਹੋਏਗੀ ਜਿਹਦੇ ਤੇ ਤੁਸੀਂ ਮਾਣ ਕਰ ਸਕੋਗੇ। ਔਰ ਮੈਂ ਤੁਹਾਨੂੰ ਇੱਕ ਦੋ ਗੱਲਾਂ ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਪੰਜਾਬ ਲੀਡਰਲੈਸ ਮਹਿਸੂਸ ਕਰ ਰਿਹਾ ਆਪਦੇ ਆਪ ਨੂੰ। ਪੰਜਾਬ ਨੂੰ ਕਿਸੇ ਵੀ ਪਾਰਟੀ ਚੋਂ ਕੋਈ ਐਸੀ ਲੀਡਰਸ਼ਿਪ ਨਜ਼ਰ ਨਹੀਂ ਆਉਂਦੀ ਜਿਹੜੀ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰ ਹੋਵੇ। ਜਿਹੜੇ ਜਿਹੜੇ ਵੀ ਤਜਰਬੇ ਪੰਜਾਬ ਕਰ ਰਿਹਾ, ਉਹ ਸਾਰੇ ਫੇਲ ਹੋ ਰਹੇ ਨੇ। ਔਰ ਇੱਕ ਤਜਰਬਾ ਕਰਦੇ ਆ, ਨਵਾਂ ਕਰਦੇ ਆ, ਫੇਰ ਫੇਲ ਹੁੰਦਾ। ਮੈਂ ਪਰਸੋਂ, ਪਤਾ ਨਹੀਂ ਕੱਲ੍ਹ, ਮੁੱਖ ਮੰਤਰੀ ਸਾਹਿਬ ਬੋਲ ਰਹੇ ਸੀ, ਆ ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਲੁਧਿਆਣੇ ਐਕਵਾਇਰ ਕਰਨ ਦਾ ਪ੍ਰੋਗਰਾਮ ਬਣਾਇਆ ਹੈ, ਉਹਦਾ ਆਪਾਂ ਸਾਰੇ ਹੀ ਵਿਰੋਧ ਕਰਦੇ ਹਾਂ, ਨਿੰਦਿਆ ਵੀ ਕਰਦੇ ਹਾਂ। ਲੈਂਡ ਪੂਲਿੰਗ ਰਾਹੀਂ ਜ਼ਮੀਨ ਐਕਵਾਇਰ ਕਰਨੀ, ਦੋ ਦੋ ਏਕੜ ਦੇ ਕਿਸਾਨ ਉਹ ਦਸ ਦਸ ਸਾਲ ਨੂੰ ਜਾ ਕੇ ਕਿਤੇ ਉਹ ਪਤਾ ਨਹੀਂ ਪੂਲਿੰਗ ਹੋਣੀ ਆ ਨਹੀਂ ਹੋਣੀ, ਤਾਂ ਉਹ ਕਿੱਥੋਂ ਰੋਟੀ ਖਾਣਗੇ ਜੀ ਉਹ ਦਸ ਦਸ ਸਾਲ? ਔਰ ਉਹ ਸਾਰੀਆਂ ਉਹਨਾਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਪਹਿਲਾਂ ਹੀ ਉਹਨਾਂ ਦੇ ਕਾਗਜ਼ ਪੱਤਰ ਨੇ ਜਿਹੜੇ ਵੱਡੇ ਕਾਰੋਬਾਰੀਆਂ ਨੇ ਖਰੀਦ ਲੈਣੇ ਆ, ਕਿਸਾਨ ਦੇ ਪੱਲੇ ਕੁਝ ਨਹੀਂ ਪੈਣਾ। ਔਰ ਉਹ ਕਹਿ ਕੀ ਰਹੇ ਸੀ? ਕਹਿੰਦੇ ਪੰਜਾਬ 'ਚ ਉੱਨੀ ਹਜ਼ਾਰ ਗੈਰ ਕਾਨੂੰਨੀ ਕਲੋਨੀਆਂ ਬਣੀਆਂ ਹੋਈਆਂ ਨੇ। ਤੁਸੀਂ ਸੁਣਿਆ ਹੋਊ ਤੁਸੀਂ ਵੀ ਕਿਸੇ ਨਾ ਕਿਸੇ ਨੇ, ਉੱਨੀ ਹਜ਼ਾਰ ਗੈਰ ਕਾਨੂੰਨੀ ਕਲੋਨੀਆਂ, ਠੀਕ ਹੈ, ਬਣੀਆਂ ਹੋਈਆਂ ਨੇ।
ਕਾਂਗਰਸ ਜਾਂ ਅਕਾਲੀਆਂ ਦੇ ਰਾਜ 'ਚ ਬਣੀਆਂ ਨੇ, ਤੁਸੀਂ ਇਹ ਵੀ ਕਹਿੰਦੇ ਹੋ। ਪਰ ਤੁਸੀਂ ਉਹ ਕੀ ਉਹਨਾਂ ਉੱਨੀ ਹਜ਼ਾਰ ਕੋਲੋਨਾਈਜ਼ਰਾਂ ਤੇ ਕਿਸੇ ਤੇ ਕੋਈ ਕਾਰਵਾਈ ਕੀਤੀ, ਕਿਸੇ ਤੇ ਕੋਈ ਪਰਚਾ ਕਰਿਆ ਸਾਢੇ ਤਿੰਨਾਂ ਸਾਲਾਂ 'ਚ? ਤੁਸੀਂ ਉਹ ਕਲੋਨੀਆਂ ਨੂੰ ਲੀਗਲਾਈਜ਼ ਕਰਨ ਦਾ ਕੋਈ ਪ੍ਰੋਗਰਾਮ ਬਣਾਇਆ? ਜਾਂ ਤੁਸੀਂ ਜਿਹੜਾ ਪੀੜਤ ਲੋਕ ਨੇ, ਜਿਨ੍ਹਾਂ ਨੇ ਉਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ 'ਚ ਆਪਦੇ ਪਲਾਟ ਲਏ ਨੇ, ਉਹਨਾਂ ਨੂੰ ਕੋਈ ਸਹੂਲਤ ਦੇਣ 'ਚ ਕਾਮਯਾਬ ਹੋਏ ਹੋ? ਫਿਰ ਭਾਸ਼ਣ ਕਾਹਦੇ ਕਰ ਰਹੇ ਹੋ? ਜਦੋਂ ਤੁਹਾਡੀ ਸਰਕਾਰ ਹੈ ਫਿਰ ਐਕਸ਼ਨ ਲਓ ਨਾ। ਤੁਸੀਂ ਐਕਸ਼ਨ ਲੈਂਦੇ ਹੋ, ਦੂਜਿਆਂ ਤੇ ਇਲਜ਼ਾਮ ਫਰਾਦੀ ਔਰ ਉਹੀ ਚੁਟਕਲੇ, ਉਹੀ ਗੱਲਾਂ ਬਾਤਾਂ, ਉਹੀ ਡਰਾਮਾ ਕਰਕੇ ਪੰਜਾਬ ਨੂੰ ਫੇਰ ਗੁੰਮਰਾਹ ਕਰਨ ਤੇ ਲੱਗੇ ਹੋਏ। ਇਹਨਾਂ ਗੱਲਾਂ ਤੋਂ ਵੀਰੋ ਤੁਹਾਨੂੰ ਸੁਚੇਤ ਹੋਣ ਦੀ ਲੋੜ ਹੈ। ਦੂਸਰੇ ਪਾਸੇ ਸਾਡੀ ਅਖੌਤੀ ਲੀਡਰਸ਼ਿਪ ਧਰਨਾ ਦੇਈ ਬੈਠੀ ਸੀ ਉੱਥੇ। ਉਹ ਕੀ ਕਹਿ ਰਹੇ ਸੀ? ਉਹ ਕਹਿੰਦੇ ਜੀ ਪੰਜਾਬ ਦੇ ਲੋਕਾਂ ਨੂੰ ਨਾ ਉੱਤਰਾਖੰਡ 'ਚ, ਨਾ ਹਿਮਾਚਲ 'ਚ, ਨਾ ਰਾਜਸਥਾਨ 'ਚ, ਨਾ ਜੇ ਐਂਡ ਕੇ 'ਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ, ਤਾਂ ਅਸੀਂ ਜਾਵਾਂਗੇ ਕਿੱਥੇ? ਬਿਲਕੁਲ ਠੀਕ ਹੈ, ਸਾਨੂੰ ਕਿਤੇ ਵੀ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੈ, ਪਰ ਵੀਰੋ ਇਹ ਸਟੇਟ ਸਬਜੈਕਟ ਹੈ। ਇਹ ਫੈਸਲਾ ਸਟੇਟ ਲੈ ਸਕਦੀ ਹੈ ਜਦੋਂ ਤੁਹਾਡੀ ਸਰਕਾਰ ਹੁੰਦੀ ਹੈ ਕਿ ਪੰਜਾਬ 'ਚ ਵੀ ਅਸੀਂ ਬਾਹਰਲਿਆਂ ਨੂੰ ਜ਼ਮੀਨਾਂ ਖਰੀਦਣ ਦਾ ਹੱਕ ਨਹੀਂ ਦੇਵਾਂਗੇ। ਫਿਰ ਸਾਡੀ ਸਰਕਾਰ ਰਹੀ ਪੰਦਰਾਂ ਸਾਲ, ਅਸੀਂ ਕੀ ਕੀਤਾ? ਅਸੀਂ ਕਿਉਂ ਨਾ ਉਹ ਕਾਨੂੰਨ ਲਿਆਏ ਜਿਹੜਾ ਅੱਜ ਅਸੀਂ ਜਾ ਕੇ ਲੋਕਾਂ ਨੂੰ ਕਹਿੰਦੇ ਆ ਅਸੀਂ ਵੀ ਅਸੀਂ ਬਾਹਰ ਜ਼ਮੀਨਾਂ ਨਹੀਂ ਖਰੀਦ ਸਕਦੇ? ਜਦੋਂ ਸਰਕਾਰ ਹੁੰਦੀ ਹੈ ਤੁਸੀਂ ਚੁੱਪ ਕਰ ਜਾਂਦੇ ਹੋ, ਜਦੋਂ ਬਾਅਦ ਅਸੀਂ ਆਪੋਜੀਸ਼ਨ ਚ ਆਉਂਦੇ ਆ ਫਿਰ ਅਸੀਂ ਲੋਕਾਂ ਨੂੰ ਫਿਰ ਉਹੀ ਪੰਥ ਦਾ ਔਰ ਪੰਜਾਬ ਦਾ ਵਾਸਤਾ ਪਾਉਂਦੇ ਹਾਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਦੋ ਹਜ਼ਾਰ ਦਸ ਜਾਂ ਗਿਆਰਾਂ ਦੀ ਗੱਲ ਹੈ, ਮੈਂ ਐਮਐਲਏ ਸੀ। ਮੈਂ ਵਿਧਾਨ ਸਭਾ 'ਚ ਇੱਕ ਸਵਾਲ ਕੀਤਾ, ਔਨ ਰਿਕਾਰਡ ਹੁੰਦਾ ਵਿਧਾਨ ਸਭਾ ਦਾ ਤਾਂ ਸਾਰਾ, ਕਿ ਜਿੰਨੇ ਵੀ ਪੰਜਾਬ ਵਿੱਚ ਕਾਰਖਾਨੇ ਨੇ, ਸਰਕਾਰੀ ਨੇ, ਅਰਧ ਸਰਕਾਰੀ ਨੇ, ਚਾਹੇ ਪ੍ਰਾਈਵੇਟ ਨੇ, ਉਹਨਾਂ 'ਚ ਜਿਹੜੀ ਅਨਸਕਿਲਡ ਲੇਬਰ ਹੈ, ਟ੍ਰੇਨਡ ਲੇਬਰ ਨਹੀਂ ਹੁੰਦੀ ਜਿਹੜੀ, ਉਸ ਲੇਬਰ ਦਾ ਨੱਬੇ ਪਰਸੈਂਟ ਲੇਬਰ ਹੈ ਜਿਹੜੀ ਉਹ ਪੰਜਾਬੀ ਹੋਣੀ ਚਾਹੀਦੀ ਹੈ। ਮੰਤਰੀ ਸੀ ਬੀਜੇਪੀ ਦੇ, ਉਹ ਕਹਿੰਦਾ ਜੀ ਇਹ ਹੋ ਨਹੀਂ ਸਕਦਾ। ਮੈਂ ਕਿਹਾ ਜੀ ਹਿਮਾਚਲ 'ਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਕੀਤਾ ਹੋਇਆ, ਬੀਜੇਪੀ ਦੀ ਸਰਕਾਰ ਹੈ। ਰਾਜਸਥਾਨ 'ਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਕੀਤਾ ਹੋਇਆ ਨੱਬੇ ਪਰਸੈਂਟ ਕਿ ਰਾਜਸਥਾਨੀਆਂ ਤੋਂ ਬਿਨਾਂ ਕਿਸੇ ਨੂੰ ਨੌਕਰੀ ਨਹੀਂ ਮਿਲ ਸਕਦੀ, ਕਿ ਪੰਜਾਬ ਹੀ ਸ਼ਾਮਲਾਟ ਬਣਾਈ ਹੈ? ਮੰਤਰੀ ਨੇ ਜਵਾਬ ਦਿੱਤਾ, ਸਾਡੀ ਸਾਰੀ ਸਰਕਾਰ ਵੀ ਉੱਥੇ ਸੁਸ਼ੋਭਿਤ ਸੀ, ਕਿਸੇ ਨੇ ਕੋਈ ਉਹਦਾ ਜਵਾਬ ਨਹੀਂ, ਕਿਸੇ ਨੇ ਉਹਦੀ ਸਪੋਰਟ ਨਹੀਂ ਕੀਤੀ। ਤੇ ਹੁਣ ਅਸੀਂ ਧਰਨਿਆਂ ਤੇ ਜਾ ਕੇ ਕਹਿੰਦੇ ਆ ਕਿ ਸਾਨੂੰ ਪੰਜਾਬ ਨੂੰ ਬਾਹਰ ਜ਼ਮੀਨਾਂ ਖਰੀਦਣਾ। ਤੁਸੀਂ ਤਾਂ ਲੇਬਰ ਨੂੰ ਵੀ ਇੱਥੇ ਨੌਕਰੀ ਦੇਣ ਨੂੰ ਤਿਆਰ ਨਹੀਂ, ਤੁਸੀਂ ਕਹਿੰਦੇ ਹੋ ਜਿੰਨੀ ਬਾਹਰੋਂ ਆਉਂਦੀ ਆਈ ਜਾਵੇ, ਤੇ ਆਪਣੇ ਹੱਕਾਂ ਦੀ ਪੂਰਤੀ ਲੜਾਈ ਕਿਹਨੇ ਲੜਨੀ ਹੈ ਸਾਡੀ?
ਸਿਰਫ ਅਕਾਲੀ ਦਲ ਨੇ ਲੜਨੀ ਸੀ, ਅਕਾਲੀ ਦਲ ਵੀ ਸੱਤਾ ਔਰ ਆਪਦੇ ਨਿੱਜੀ ਹਿੱਤਾਂ 'ਚ ਗਵਾਚ ਕੇ ਰਹਿ ਗਿਆ ਵੀਰੋ। ਇਸ ਕਰਕੇ ਪੰਜਾਬ ਦੇ ਹਿੱਤਾਂ ਦੀ ਔਰ ਖਾਸ ਤੌਰ ਤੇ ਸਿੱਖ ਕੌਮ ਦੇ ਹਿੱਤਾਂ ਦੀ ਪਹਿਰੇਦਾਰੀ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ। ਸੋ ਕਿਰਪਾ ਕਰਕੇ ਇੱਕ ਮੌਕਾ ਆਇਆ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ, ਸ਼ਾਇਦ ਜੇ ਕੋਈ ਆਪੇ ਇਸ ਤਰ੍ਹਾਂ ਤੁਰੇ ਹੋਏ ਲੋਕ ਹੁੰਦੇ, ਕਿਸੇ ਨੇ ਸਹਿਯੋਗ ਨਹੀਂ ਸੀ ਦੇਣਾ ਕਿ ਲੋਕਾਂ ਦਾ ਭਰੋਸਾ ਉੱਠ ਚੁੱਕਿਆ ਸੀ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਭਰੋਸੇ ਤੇ ਤੁਸੀਂ ਸਾਰੀ ਸੰਗਤ ਰੂਪ ਵਿੱਚ ਆਏ ਹੋ ਔਰ ਅਸੀਂ ਵੀ ਉਸ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਕੰਮ ਕਰ ਰਹੇ ਹਾਂ। ਅਸੀਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਇਸ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਸਾਨੂੰ ਸਹਿਯੋਗ ਕਰੋ ਔਰ ਅਸੀਂ ਇੱਕ ਐਸੀ ਲੀਡਰਸ਼ਿਪ ਤੁਹਾਨੂੰ ਦਵਾਂਗੇ ਜਿਸ ਤਰ੍ਹਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਹੋਇਆ ਕਰਦੀ ਸੀ। ਬਾਬਾ ਖੜਕ ਸਿੰਘ ਉਹਨਾਂ ਦੀਆਂ ਉਦਾਹਰਨਾਂ, ਜਥੇਦਾਰ ਮੋਹਨ ਸਿੰਘ ਤੁੜ ਉਹਨਾਂ ਦੀਆਂ ਕੁਰਬਾਨੀਆਂ, ਮਾਸਟਰ ਤਾਰਾ ਸਿੰਘ ਉਹਨਾਂ ਦਾ ਜੀਵਨ ਨੇਕੀ ਇਮਾਨਦਾਰੀ ਦਾ, ਹੋਰ ਕਿੰਨੀਆਂ ਉਦਾਹਰਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ। ਸੋ ਉਸ ਤਰ੍ਹਾਂ ਦੀ ਲੀਡਰਸ਼ਿਪ ਦੀ ਅੱਜ ਸਾਡੀ ਕੌਮ ਨੂੰ ਲੋੜ ਹੈ। ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ ਕਿ ਸਾਡੀ ਛੋਟੀ ਤੋਂ ਛੋਟੀ ਗੱਲ ਵੀ ਸੁਣਨ ਨੂੰ ਕੋਈ ਤਿਆਰ ਨਹੀਂ। ਐਸਜੀਪੀਸੀ ਦੇ ਪ੍ਰਧਾਨ ਤੋਂ ਅੰਮ੍ਰਿਤਸਰ ਦਾ ਡੀਸੀ ਮੈਮੋਰੈਂਡਮ ਲੈਣ ਨਹੀਂ ਆਉਂਦਾ, ਆਹ ਸਾਡਾ ਹਾਲਾਤ ਬਣ ਗਏ। ਉਹ ਐਸਜੀਪੀਸੀ ਦਾ ਪ੍ਰਧਾਨ ਜੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਤੋਂ ਟਾਈਮ ਮੰਗਦਾ ਸੀ ਤਾਂ ਇੱਕ ਘੰਟੇ ਤੇ ਟਾਈਮ ਮਿਲ ਜਾਂਦਾ ਸੀ। ਸੋ ਸਾਡੀ ਲੀਡਰਸ਼ਿਪ ਦਾ ਇੰਨਾ ਕਮਜ਼ੋਰ ਔਰ ਨਿਘਾਰ ਵੱਲ ਜਾਣਾ, ਇਹ ਇਹੀ ਕਾਰਨ ਹੈ ਕਿ ਉਹਨਾਂ ਨੇ ਪੰਥ ਪ੍ਰਸਤੀ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਛੱਡਤੀ ਔਰ ਸਿਰਫ ਆਪਦੇ ਨਿੱਜੀ ਅਹੁਦਿਆਂ ਔਰ ਨਿੱਜੀ ਹਿੱਤਾਂ ਦੀ ਪੂਰਤੀ ਲਈ ਲੜਦੇ ਰਹੇ ਨੇ। ਇਸ ਕਰਕੇ ਪੰਜਾਬ ਬੇਮੁਖ ਹੋਇਆ। ਇਸ ਕਰਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਨੇ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਹਿਯੋਗ ਕਰੋ, ਇਹ ਮੌਕਾ ਆਪਾਂ ਗਵਾ ਨਾ ਲਈਏ ਤਾਂ ਕਿ ਇੱਕ ਐਸੀ ਲੀਡਰਸ਼ਿਪ ਪੰਜਾਬ ਔਰ ਪੰਥ ਨੂੰ ਮਿਲੇ ਜੋ ਸਾਡੀ ਰਹਿਨੁਮਾਈ ਕਰੇ, ਜੋ ਪ੍ਰੋਫੈਸਰ ਪੂਰਨ ਸਿੰਘ ਉਹਨਾਂ ਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਉੱਤੇ ਕਹਿੰਦੇ ਸੀ, ਉਸ ਤਰ੍ਹਾਂ ਦਾ ਪੰਜਾਬ ਜਿਹੜਾ ਗੁਰੂਆਂ ਦੇ ਨਾਂ ਉੱਤੇ ਵਸੇ। ਗੁਰੂਆਂ ਸਾਡੇ ਦਾ ਉਪਦੇਸ਼ ਹੈ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਉਸ ਉਪਦੇਸ਼ ਦੇ ਧਾਰਨੀ ਬਣ ਕੇ ਪੰਜਾਬ ਦੀ ਰੂਹ ਸਾਨੂੰ ਦਿਖੇ, ਉਸ ਤਰ੍ਹਾਂ ਦਾ ਪੰਜਾਬ ਆਪਾਂ ਬਣਾਉਣਾ। ਔਰ ਜਿਸ ਤਰ੍ਹਾਂ ਦਾ ਪੰਜਾਬ ਸਾਡਾ ਬਣਦਾ ਜਾ ਰਿਹਾ, ਉਹਨੂੰ ਕਿਵੇਂ ਰੋਕਣਾ, ਉਸ ਕਿਸਮ ਦੀ ਲੀਡਰਸ਼ਿਪ ਦੀ ਸਾਨੂੰ ਲੋੜ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਜੀ ਆਇਆਂ ਆਖਦਾ। ਸਰਦਾਰ ਨਿਰਮਲ ਸਿੰਘ ਜੀ ਜੌੜਾ ਸਾਹਿਬ ਨੂੰ ਵਧਾਈ ਵੀ ਦਿੰਦੇ ਆ ਕਿ ਉਹ ਪੰਥਕ ਵਿਚਾਰਧਾਰਾ ਦੇ ਸੱਜਣ ਨੇ, ਜਿਨ੍ਹਾਂ ਨੇ ਬਹੁਤ ਸਮਾਂ ਪਹਿਲਾਂ ਪੰਥਕ ਦਰਦ ਨੂੰ ਸਮਝ ਕੇ ਆਪਣੇ ਪਿੱਛੇ ਹਟੇ ਔਰ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਮਿਹਨਤ ਕਰਕੇ, ਹੋਰ ਸੱਜਣਾਂ ਨੇ ਵੀ ਮਿਹਨਤ ਕੀਤੀ ਹੋਣੀ ਹੈ, ਸਾਰਿਆਂ ਨੇ ਕੀਤੀ ਹੈ, ਪਰ ਫਿਰ ਵੀ ਅਗਵਾਈ ਹੁੰਦੀ ਹੈ ਜਿਹੜੀ, ਉਹ ਵੀ ਜ਼ਰੂਰੀ ਹੁੰਦੀ ਹੈ। ਉਹਨਾਂ ਨੂੰ, ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਆਸ ਕਰਦਾ ਕਿ ਤੁਸੀਂ ਜਿੱਥੇ ਆਏ ਹੋ, ਉੱਥੇ ਭਰਤੀ ਦੀ ਕਾਪੀਆਂ ਵੀ ਲੈ ਕੇ ਜਾਇਓ, ਕਿਉਂਕਿ ਭਰਤੀ ਮੁਹਿੰਮ ਹੈ ਜਿਹੜੀ, ਜੇ ਉਹਨੂੰ ਹੁਲਾਰਾ ਮਿਲੂਗਾ ਤਾਂ ਹੀ ਆਪਾਂ ਉਹਨਾਂ ਲੋਕਾਂ ਨੂੰ ਦੱਸ ਸਕਾਂਗੇ ਕਿ ਅੱਜ ਪੰਜਾਬ ਔਰ ਪੰਥ ਸਾਡੇ ਨਾਲ ਖੜਾ ਹੈ। ਉਹਨਾਂ ਨੇ ਜਿਹੜੀ ਭਰਤੀ ਕੀਤੀ ਹੈ, ਉਹ ਘਰਾਂ 'ਚ ਬਹਿ ਕੇ ਵੋਟਰ ਲਿਸਟਾਂ ਤੋਂ ਦਿੱਤੀ ਹੈ। ਆਪਾਂ ਆਧਾਰ ਕਾਰਡ, ਵੋਟਰ ਕਾਰਡ, ਸਾਰੇ ਨੰਬਰ ਪਾ ਕੇ ਨਾਲ ਇੱਕ ਸਹੀ ਭਰਤੀ ਕਰਨੀ ਹੈ, ਤਾਂ ਕਿ ਪਤਾ ਲੱਗੇ ਕਿ ਜਿਸ ਘਰ 'ਚ ਅਸੀਂ ਜਾ ਰਹੇ ਹਾਂ ਮੈਂਬਰ ਬਣਾਉਣ, ਉਸ ਪਰਿਵਾਰ ਨੂੰ ਵੀ ਪਤਾ ਲੱਗੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਨ ਲਈ ਅਸੀਂ ਸਹਿਯੋਗ ਕਰ ਰਹੇ ਹਾਂ।
ਸਤਿ ਸ੍ਰੀ ਅਕਾਲ।
ਸੋ ਸਾਰੇ ਸੱਜਣ ਜਿਹੜੇ ਕਾਪੀਆਂ ਨੇ, ਜ਼ਰੂਰ ਲੈ ਕੇ ਜਾਇਓ। ਕਿੰਨੀ ਵੱਧ ਤੋਂ ਵੱਧ ਭਰਤੀ ਕਰ ਸਕਦੇ ਹੋ, ਇਹਨੂੰ ਧਾਰਮਿਕ ਫਰਜ਼ ਸਮਝ ਕੇ, ਪੰਜਾਬ ਪ੍ਰਤੀ ਆਪਦੀ ਜ਼ਿੰਮੇਵਾਰੀ ਸਮਝ ਕੇ ਨੇਪਰੇ ਚਾੜ੍ਹਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।